ਸਰ, ਅੱਗ ਲੱਗ ਗਈ ਹੈ ਸਾਡੇ ਅੰਦਰ ਮਤਲਬ ਘਰ ਨੂੰ।
ਇਹ ਕਿੰਨੇ ਵਜੇ ਦੀ ਗੱਲ ਹੈ ਤੇ ਬਾਕੀ ਘਰ ਦੇ ਕਿੱਥੇ ਸੀਗੇ?
ਬਾਕੀ ਘਰ ਦੇ ਜੀ ਖੇਤ 'ਚ ਸੀ, ਮੈਂ ਵੀ ਖੇਤ 'ਚ ਹੀ ਕੰਮ ਨੂੰ ਚੱਲਿਆ ਕਰਦਾ ਸੀ ਮਤਲਬ।
ਹਾਂ।
ਉਸ ਤੋਂ ਬਾਅਦ ਅਸੀਂ ਜਦੋਂ ਅਚਾਨਕ ਦੇਖਿਆ, ਅੱਗ ਲੱਗੀ ਹੋਈ ਸੀ ਸਾਡੇ ਅੰਦਰ, ਕਾਫੀ ਨੁਕਸਾਨ ਹੋ ਗਿਆ ਸਾਡਾ ਮਤਲਬ।
ਕੀ ਅੰਦਰ ਕੀ ਕੀ ਸੀਗਾ ਤੁਹਾਡੇ ਸਾਹਮਣੇ?
ਅੰਦਰ ਹਰ ਕੁਛ ਹੀ, ਖਾਣ ਵਾਲਾ ਸਮਾਨ ਹੀ, ਬਾਕੀ ਕੱਪੜੇ ਲੀੜੇ ਜੋ ਵੀ ਮਤਲਬ ਕੁਛ ਵੀ ਰੱਖਿਆ ਰਖਾਇਆ, ਪੈਸਾ ਧੇਲਾ ਵੀ ਹੈਗਾ ਸੀ, ਸਭ ਸੜ ਕੇ ਸੁਆਹ ਹੋ ਗਿਆ ਜੀ।
ਤੇ ਕਿਸ ਤਰ੍ਹਾਂ ਫਿਰ ਅੱਗ ਬੁਝਾਈ ਕਿਸ ਤਰ੍ਹਾਂ ਹੈ?
ਅੱਗ ਬੁਝਾਈ ਆਪਾਂ ਉੱਦਾਂ ਹੀ ਮੋਟਰਾਂ ਲਾ ਕੇ, ਆਪਣੇ ਮਤਲਬ ਸੁਵਿਧਾ ਜੋ ਵੀ ਹੁੰਦੀ ਘਰ 'ਚ, ਬਾਲਟੀਆਂ ਬੂਲਟੀਆਂ ਲੈ ਕੇ ਬੁਝਾਈ ਅੱਗ। ਕਾਫੀ ਮਤਲਬ ਕਾਬੂ ਕੀਤਾ ਅੱਗ 'ਤੇ। ਪਿੰਡ ਦੇ ਲਾਗੇ ਬੰਨੇ ਜਿਹੜੇ ਵੀ ਹੈਗੇ ਸੀ ਮੁੰਡੇ ਮੰਡੇ ਆਪਣੇ, ਉਹਨਾਂ ਨੇ ਸਾਰਿਆਂ ਨੇ ਸਾਨੂੰ ਲੱਗ ਕੇ ਸਹਿਯੋਗ ਦਿੱਤਾ ਸਾਡੀ, ਤਾਂ ਕਰਕੇ ਅੱਗ ਬੰਦ ਹੋਈ।
ਤੇ ਕੀ ਕਾਰੋਬਾਰ ਕੀ ਕਰਦੇ ਤੁਸੀਂ?
ਕਾਰੋਬਾਰ ਸਰ ਮੈਂ ਮਜ਼ਦੂਰੀ ਕਰਦਾ, ਦਿਹਾੜੀ ਦੱਪਾ ਜੀ।
ਮੁੰਡੇ ਦਾ ਘਰ ਨੂੰ ਸਵੇਰੇ ਕੋਈ 10 ਕੁ ਵਜੇ ਸਾਨੂੰ ਪਤਾ ਚੱਲਿਆ ਸੀ ਕਿ ਅੱਗ ਲੱਗੀ। ਜਦੋਂ ਅਸੀਂ ਆਏ ਹਾਂ ਤੇ ਅੱਗ ਬਹੁਤ ਜ਼ੋਰ ਨਾਲ ਲੱਗੀ ਹੋਈ ਸੀ ਤੇ ਇਹ ਚਾਚਾ ਜੀ ਦਾ ਵੀ ਹੱਥ ਸੜਿਆ ਤੇ ਇਹਨਾਂ ਦੇ ਇੱਕ ਬੇਟੇ ਦਾ ਹੋਰ ਦਾ ਵੀ ਹੱਥ ਸੜਿਆ ਤੇ ਘਰ 'ਚ ਜੋ ਵੀ ਜ਼ਰੂਰੀ ਸਮਾਨ ਸੀ, ਇੱਕ ਗਰੀਬ ਆਦਮੀ ਦੀ ਜ਼ਰੂਰਤ ਦਾ ਜੋ ਵੀ ਸਮਾਨ ਹੁੰਦਾ ਏ, ਉਹ ਸਾਰਾ ਸਮਾਨ ਘਰ 'ਚ ਸੀ, ਸਾਰਾ ਸੜਿਆ ਹੋਇਆ। ਉਹ ਤੁਸੀਂ ਕੈਮਰੇ 'ਚ ਕਵਰ ਵੀ ਕੀਤਾ ਹੈ। ਕੱਪੜਾ ਲੱਤਾ, ਪੈਸਾ, ਜੋ ਵੀ ਚੀਜ਼ਾਂ ਸੀਗੀਆਂ, ਸਭ ਦਾ ਨੁਕਸਾਨ ਹੋਇਆ ਹੈ। ਤੇ ਸਾਡਾ ਇਸ ਵਕਤ ਮੈਂ ਆਪਣੇ ਵਾਰਡ ਮੈਂਬਰ ਨੂੰ ਜਾਂ ਆਪਣੇ ਸਰਪੰਚ ਸਾਹਿਬ ਦੇ ਅੱਗੇ ਗੁਜ਼ਾਰਿਸ਼ ਕਰਾਂਗਾ ਕਿ ਜੋ ਵੀ ਗੌਰਮੈਂਟ ਦੀ ਤਰਫੋਂ ਹੈਲਪ ਹੁੰਦੀ ਹੈ, ਉਹ ਇਹਨੂੰ ਮਿਲਣੀ ਚਾਹੀਦੀ ਹੈ ਤਾਂ ਕਿ ਇਹ ਜਲਦੀ ਤੋਂ ਜਲਦੀ ਆਪਣਾ ਦੁਬਾਰਾ ਆਪਣੇ ਜੀਵਨ, ਮੁੱਖ ਜੀਵਨ ਸ਼ੈਲੀ 'ਚ ਦੁਬਾਰਾ ਆ ਸਕੇ ਤੇ ਆਪਣਾ ਜੀਵਨ ਥੋੜ੍ਹਾ ਆਰਾਮ ਕਰ।
ਕੀ ਲੱਗਦਾ ਕੀ ਹੈ ਕੈਪਟਨ ਸਾਹਿਬ ਕਿ ਕੀ ਹੋ ਸਕਦਾ ਕਾਰਨ, ਮੇਨ ਕੀ ਲੱਗਦਾ ਤੁਹਾਨੂੰ? ਕੋਈ ਆਈਡੀਆ ਹੈਗਾ ਕਿ ਕਿੱਦਾਂ ਅੱਗ ਲੱਗੀ ਹੋਏਗੀ?
ਜੀ, ਉਸ ਤਰ੍ਹਾਂ ਤੇ ਅਸੀਂ ਸਾਰੇ ਪੁਆਇੰਟ ਵੀ ਚੈੱਕ ਕੀਤੇ ਹੈ ਕਿ ਸ਼ਾਰਟ ਸਰਕਿਟ ਦਾ ਕੋਈ ਰੀਜਨ ਨਹੀਂ ਲੱਭ ਰਿਹਾ। ਘਰ 'ਚ ਕੋਈ ਹੈ ਨਹੀਂ ਸੀ, ਅੱਗ ਕਿਤੇ ਕੋਈ ਜਲੀ ਦੀ ਨਹੀਂ ਸੀ।
ਹੂੰ ਹੂੰ ਹੂੰ
ਤੇ ਸਾਡੇ ਇੱਥੇ ਜੰਗਲ 'ਚ ਅੱਗ ਲੱਗੀ ਦੀ ਹੈ, ਉਹਦੇ ਚਿੰਗਾੜੇ ਕਾਫੀ ਦੂਰ ਦੂਰ ਤੱਕ ਜਾਂਦੇ ਨੇ ਤੇ ਹੋ ਸਕਦਾ ਇੱਕ ਚਾਂਸ ਇਹ ਵੀ ਹੋਏ ਕਿ ਉਹਨਾਂ ਚਿੰਗਾੜਿਆਂ ਦੀ ਵਜ੍ਹਾ ਨਾਲ ਘਰ 'ਚ ਅੱਗ ਲੱਗੀ ਹੋਵੇ।
ਹੂੰ
ਗਰਮੀ ਬਹੁਤ ਹੈ ਤੇ ਇਹ ਰੀਜਨ ਹੋ ਸਕਦਾ ਹੈ।
ਫਾਇਰ ਬ੍ਰਿਗੇਡ ਦਾ ਕਿੰਨਾ ਕੁ ਰੋਲ ਹੈਗਾ ਜਾਂ ਕਿੰਨਾ ਕੁ ਹੋ ਸਕਦਾ ਸੀ?
ਫਾਇਰ ਬ੍ਰਿਗੇਡ ਦਾ ਰੋਲ ਤੇ ਅਗਰ ਮੌਕੇ 'ਤੇ ਜਾਂ ਨਜ਼ਦੀਕ ਹੋਏ ਟਾਈਮ 'ਤੇ ਆ ਜਾਂਦੀ ਤੇ ਬਹੁਤ ਜ਼ਿਆਦਾ ਬਚਾਅ ਹੋ ਸਕਦਾ ਸੀ,
ਹੂੰ
ਪਰ ਇੱਥੋਂ ਆਉਣ ਨੂੰ ਅੱਧਾ ਪੌਣਾ ਘੰਟਾ ਲੱਗ ਜਾਂਦਾ ਹੈ। ਤੇ ਪਿੰਡ 'ਚ ਜਿਸਲੇ ਰੌਲਾ ਪਿਆ, ਮੁੰਡੇ ਸਾਡੇ ਪਿੰਡ ਦੇ ਜਿੰਨੇ ਵੀ ਆਏ ਸਾਰੇ ਆਏ। ਉਹਨਾਂ ਨੇ ਕਿਸੇ ਨੇ ਬਾਲਟੀ ਨਾਲ, ਕਿਸੇ ਨਾਲ ਕਿਸੇ ਤਰੀਕੇ ਨਾਲ, ਜਿਸ ਤਰ੍ਹਾਂ ਵੀ ਉਹ ਹੋ ਸਕਦਾ ਹੈ, ਜੋ ਵੀ ਉਸ ਵਕਤ ਸਾਧਨ ਉਪਲਬਧ ਹੋ ਸਕਦਾ ਹੈ, ਉਹਦੇ ਨਾਲ ਬੁਝਾਉਣ ਦੀ ਕੋਸ਼ਿਸ਼ ਕੀਤੀ ਹੈ।
ਜਿਸ ਤਰ੍ਹਾਂ ਕੋਸ਼ਿਸ਼ ਹੋਈ।
ਬਾਕੀ ਇੱਕ ਮੁੰਡੇ ਕੋਲ, ਸਾਡੇ ਕੋਲ ਟਰੈਕਟਰ ਹੈ, ਉਹਨੇ ਸਪਰੇਅ ਕਰਨ ਵਾਲਾ ਪੰਪ ਹੈ ਉਹਦੇ ਕੋਲ ਬਾਗਬਾਨੀ ਵਾਲਾ, ਤੇ ਉਹਦੇ ਟੈਂਕ 'ਚ ਪਾਣੀ ਭਰ ਕੇ ਉਹਦੇ ਨਾਲ ਪੂਰੇ ਘਰ 'ਤੇ ਪਾਣੀ ਦਾ ਛਿੜਕਾਅ ਕੀਤਾ ਅਤੇ ਜਿਹਦੀ ਵਜ੍ਹਾ ਨਾਲ ਥੋੜ੍ਹਾ ਥਮਾਓ।
ਜੀ ਜੀ ਜੀ। ਕੰਟਰੋਲ ਹੋਇਆ।